ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ Dhanoa. ਅਸੀਂ ਖੜ੍ਹੇ ਹਾਂ ਇਸ ਟਾਈਮ ਸਿੰਘ ਅੰਮ੍ਰਿਤਪਾਲ ਸਿੰਘ ਮਾਵੀ ਦੇ ਘਰ। ਇੱਧਰ ਟਾਈਲ ਲੱਗ ਰਹੀ ਹੈ, ਇੱਧਰ ਆਹ ਲਾਲ ਝੋਟਾ ਜਿਹੜਾ ਤੁਹਾਨੂੰ ਉੱਦਣ ਦਿਖਾਇਆ ਸੀਗਾ, ਉਹ ਲੈ ਕੇ ਆਏ ਆ। ਤੇ ਇੱਧਰ ਮੇਰੇ ਭਾਈ ਖੜ੍ਹੇ ਇਹ, ਪ੍ਰਗਟ ਸਿੰਘ, ਰਵਿੰਦਰ ਸਿੰਘ, ਜੱਸੀ ਤੇ ਅੰਮ੍ਰਿਤਪਾਲ ਮਾਵੀ। ਅੱਜ ਚੱਲੇ ਆ ਇਹਦੇ ਜੱਸੀ ਦਾ ਟਰੈਕਟਰ ਲੈਣ। ਅੱਜ ਤੁਹਾਨੂੰ ਦਿਖਾਉਂਦੇ ਆ ਇੱਕ ਹਰਾ ਤੋਤਾ। ਜਾ ਕੇ ਦਿਖਾਉਂਗੇ ਵੀ ਕਿਹੜਾ ਇਹ, ਆ ਕੇ ਹੀ ਦੱਸੂਗੇ ਵੀ ਚੀਜ਼ ਕਿਹੜੀ ਲਿਆਈ ਆ, ਉੱਥੇ ਜਾ ਕੇ ਦਿਖਾਉਂਦੇ ਅੱਗੇ। ਇੱਧਰ ਗੱਡੀ ਤਿਆਰ ਖੜ੍ਹੀ ਹੈ, ਬਸ ਲੱਗੇ ਨਿਕਲਣ। ਉਹ ਹੁਣ ਨਿਕਲ ਕੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਫਿਰ ਕਿਹੜਾ ਲਿਆ। ਓਕੇ ਜੀ, ਧੰਨਵਾਦ। ਲਓ ਜੀ ਮਿੱਤਰੋ, ਜਿਹੜਾ ਤੁਹਾਨੂੰ ਦੱਸਿਆ ਸੀਗਾ ਨਾ, ਆਹ ਹੈ ਉਹ ਹਰਾ ਤੋਤਾ। ਦੇਖੋ, ਆਹ ਹੈ ਇੰਡੋ ਫਾਰਮ 3048। ਇਹ ਹੈ 48 ਹਾਰਸ ਪਾਵਰ ਦਾ ਤੇ ਡਬਲ ਸਪੀਡ ਹੈ, double acting steering, power steering ਹੈ, ਡਬਲ ਪੰਪ ਹੈ ਤੇ ਤਿੰਨ ਸਿਲੰਡਰ। ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ। ਕਲੱਚ ਵਗੈਰਾ, ਬ੍ਰੇਕ ਵਗੈਰਾ ਜਿਹੜੇ ਹੈ, ਬਿਲਕੁਲ ਹੱਥ ਨਾਲ ਦੱਬਦੇ ਆ। ਸਾਈਡ ਗੇਅਰ ਦੋਨੋਂ ਪਾਸੇ ਤੁਸੀਂ ਇਹ ਦੇਖ ਸਕਦੇ ਹੋ, ਦੋਨੋਂ ਪਾਸੇ ਇਹਦਾ ਸਾਈਡ ਗੇਅਰ ਹੈ। ਤੇ ਪਿੱਛੇ ਸਪੈਸ਼ਲ ਆ ਦਿੱਤੀ ਹੋਈ ਹੈ ਡਿਸਟ੍ਰੀਬਿਊਟਰ ਨਾਲ, ਸਾਰਾ ਹੁੱਕ ਵਗੈਰਾ ਬਹੁਤ ਵਧੀਆ ਲੱਗੀ ਹੋਈ ਹੈ। ਮੂਹਰਲੇ ਟਾਇਰ ਜਿਹੜੇ ਹੈਗੇ ਆ 750 16 ਦੇ, ਪਿਛਲੇ 14 9 28 ਦੇ। ਤੇ ਸਾਰਾ ਜਿਹੜਾ ਹੈਗਾ ਇਹ ਆਪਣਾ ਇੰਡੀਆ ਮੇਡ ਟਰੈਕਟਰ। ਤੋ ਆਓ ਜੀ, ਵਧਾਈਆਂ ਜੱਸੀ ਵੀਰ, ਬਹੁਤ ਬਹੁਤ ਵਧਾਈਆਂ ਤੈਨੂੰ ਤੇ ਬਾਕੀ ਸਾਰਿਆਂ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਇਹ ਇਸ ਕੰਪਨੀ ਦੇ ਓਨਰ ਬਿਕਰਮਜੀਤ ਸਿੰਘ ਜੀ, ਇੱਧਰ ਜੱਗੂ ਮਾਹਲ। ਆ ਜਾਓ ਵੀ ਮਾਹਲ ਸਾਹਿਬ, ਦੱਸੋ ਕੁਛ ਮਾੜਾ ਮੋਟਾ ਟਰੈਕਟਰ ਬਾਰੇ।
ਟਰੈਕਟਰ ਠੀਕ ਹੈ ਜੀ, 48 HP ਵਾਲਾ ਟਰੈਕਟਰ ਹੈ ਜੀ।
ਹਾਂ।
ਬਾਕੀ ਮਤਲਬ ਕਿ ਛੋਟੇ ਤੇ ਬੜੇ ਕੰਮ ਨੂੰ ਦੋਨਾਂ ਵਾਸਤੇ ਠੀਕ ਹੈ ਜੀ।
ਤੇ ਇਹਦੇ 'ਚ ਖਾਸ ਖੂਬੀਆਂ ਇਹਦੀਆਂ ਕੋਈ?
ਖਾਸ ਖੂਬੀਆਂ, ਸਭ ਤੋਂ ਬੜੀ ਤੇ ਖੂਬੀ ਆਹੀ ਹੈ ਵੀ ਮਤਲਬ ਕਿ ਰੇਟ ਵਿੱਚ ਠੀਕ ਹੈ ਟਰੈਕਟਰ।
ਠੀਕ ਹੈ।
ਠੀਕ ਹੈ ਜੀ, ਇਹ ਤੋਂ ਇਲਾਵਾ ਟਰੈਕਟਰ ਦਾ ਡੀਜ਼ਲ ਖਰਚਾ ਵੀ ਘੱਟ ਆ, ਮਤਲਬ ਕਿ ਬੜਾ ਕੰਮ ਵੀ ਇਹ ਕਰੀ ਜਾਂਦਾ ਟਰੈਕਟਰ।
ਠੀਕ ਹੈ।
ਹਾਂ, ਯਾਨੀ ਕਿ ਵੀ ਤਾਂ 50 HP ਚ ਆ ਜਾਂਦਾ ਜੀ, ਉਹਦਾ ਕੈਟਾਗਰੀ 48 ਪਰ ਹੈ ਜੀ।
50 HP 'ਚ ਇਹਨੂੰ ਮੰਨਦੇ ਆ ਟਰੈਕਟਰ ਨੂੰ। ਕੰਮ ਮਤਲਬ ਕਿ ਸਾਰਾ ਬੜਾ, ਬੜਿਆਂ 'ਚ ਬੜਾ, ਛੋਟਿਆਂ 'ਚ ਛੋਟਾ ਜੀ।
ਠੀਕ ਠੀਕ ਹੈ,
ਹਾਂ, ਤੇਲ ਖਰਚਾ ਸਭ ਤੋਂ ਜਾਇਜ਼ ਇਹਦਾ ਜੀ, ਯਾਨੀ ਕਿ ਤੁਹਾਡਾ ਹੋਰ ਟਰੈਕਟਰਾਂ ਨਾਲੋਂ ਘੱਟ ਦੇ ਘੱਟ ਵੀ 1.5 ਲੀਟਰ ਖਰਚਾ ਬਚਾਊਗਾ ਟਰੈਕਟਰ।
ਬਿਲਕੁਲ, Very good.
ਹਾਂਜੀ।
ਸੋ ਦੇਖ ਸਕਦੇ ਹੋ ਤੁਸੀਂ ਕੱਦ ਕਾਠ ਇਹਦਾ ਟਰੈਕਟਰ ਦਾ ਬਹੁਤ ਵਧੀਆ। ਬਾਕੀ ਇਹਦੇ ਜਿਹੜੀ ਪਰਫਾਰਮੈਂਸ ਹੈ ਉਹ ਤੁਹਾਨੂੰ ਚਲਾ ਕੇ ਦਿਖਾਉਂਗੇ ਵੀ ਕੀ ਕੁਛ ਕਰਦਾ ਕੀ ਕੁਛ ਨਹੀਂ। ਆਓ ਵੀ ਬੈਠੋ ਜਰਾ ਕੁ, ਲਿਆਓ ਬਾਹਰ ਨੂੰ, ਆਓ ਬਈ ਪ੍ਰਗਟ।
ਫੋਟੋ ਕਰਾ ਦਿਓ ਜੀ।
ਤਾਂ ਮੱਥਾ ਟੇਕ ਲਿਆ, ਮੈਂ ਚਾਬੀ ਨਾਲ ਫੋਟੋ ਖਿਚਾ ਲਈਏ।
ਹਾਂ ਹਾਂ ਆਓ ਆਓ ਰਵਿੰਦਰ।
ਇੱਥੇ ਕੰਮ ਤੁਹਾਡਾ ਹੀ ਹੁੰਦਾ।
ਲੋ ਜੀ, ਫੋਟੋ ਲੱਗੇ ਕਰਨ ਮਾਮਾ ਜੀ ਅੱਗੇ ਚਾਬੀ ਦੇਣ।
ਆ ਗਏ ਜੀ, ਆ ਗਏ।
ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਪ੍ਰਗਟ ਸਿੰਘ
ਖਿੱਚੋ ਦੀ ਫੋਟੋ। ਇੱਕ ਮਿੰਟ। ਤਰਨ ਰਾਜ ਤੁਮੀ
ਮੈਂ ਠੀਕ ਹੈ ਜੀ, ਖੜ ਜਾ ਕਰਨ ਵੀ ਜਾ ਯਾਰ, ਖੜ ਜਾ।
ਆ ਜਾ ਯਾਰ। ਤੁਹਾਡੇ ਵੀਰੇ ਸਾਡਾ ਸਰਦਾ, ਸਾਡੇ ਵੀ ਘੱਟ ਆ ਕਹਿੰਦਾ, ਕੋਈ ਚੱਕਰ ਨਹੀਂ।
ਬਸ ਠੀਕ ਹੈ ਜੀ।
ਆ ਗਈ। ਠੀਕ ਹੈ ਛੋਟੇ ਵੀਰੇ, ਮੁਬਾਰਕਾਂ ਤੈਨੂੰ ਬਹੁਤ ਬਹੁਤ, ਮਹਾਰਾਜ ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀ ਬਖਸ਼ੇ।
ਲਿਆਓ ਜੀ। ਗੁਰੂ ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ ਔਰ ਵਾਧਾ ਕਰੇ ਟਰੈਕਟਰ ਇਹਨੂੰ।
ਵੀਰੇ ਪਿੰਡ ਚੱਲਿਆ ਟਰੈਕਟਰ ਜਾਣਕਾਰੀ ਦਿਓ।
ਅੱਜ ਤਾਂ ਬਹੁਤ ਕੁਝ ਦੱਸਣ ਨੂੰ ਤਾਂ ਸਾਰੇ ਆਪਣੇ ਇੱਧਰ ਆ ਜਾਓ, ਟਰੈਕਟਰ ਲੈਣ ਜਾਂਦੇ ਆ। ਆ ਜਾ ਚੰਦਰ ਵੀਰੇ, ਆ ਜਾਓ, ਆ ਜਾਓ। ਆ ਮੇਰੇ ਮਾਮੇ ਦਾ ਮੁੰਡਾ ਸਪੈਸ਼ਲ, ਇਹ ਮੇਰੇ ਆੜੀ ਦਾ ਮੁੰਡਾ ਹੈ, ਇਹਦਾ ਡੈਡੀ ਮੇਰਾ ਆੜੀ ਦਾ।
ਅੱਛਾ ਜੀ, ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਵੀਰ ਮੇਰਾ ਮਿੱਤਰ ਇਹ ਵੀ ਸਿੰਘ ਸਕੂਲ 'ਚ ਇੱਕ ਸਾਲ ਅੱਗੇ ਪਿੱਛੇ ਹੀ ਪੜ੍ਹਦੇ ਤੇ।
ਠੀਕ ਹੈ ਜੀ, ਓਕੇ ਜੀ, ਓਕੇ,
ਇਹ ਜੱਸੀ ਦੀ ਮਾਸੀ ਦਾ ਮੁੰਡਾ ਹੈ ਨਾ ਜੀ।
ਠੀਕ ਹੈ ਜੀ, ਠੀਕ ਹੈ,
ਆਹ ਪ੍ਰਗਟ ਭਾਈ ਸਾਡਾ ਛੋਟਾ, ਮੱਕੀ ਦਾ ਅਚਾਰ ਚੂਰ ਇਹੀ ਪਾਉਂਦਾ ਸਾਡਾ, ਕਿ ਮੱਕੀ ਬੀਜ ਕੇ ਦੀ ਜਾਂਦਾ।
ਓਕੇ ਜੀ, ਓਕੇ, ਠੀਕ ਹੈ ਜੀ,
ਜੇ ਕਿਸੇ ਨੇ ਮੱਕੀ ਬਜਾਉਣੀ ਹੋਵੇ, ਅਚਾਰ ਪਾਉਣਾ ਹੋਵੇ, ਤਾਂ ਵੀ ਵੀਰ ਨੂੰ ਕੰਟੈਕਟ ਕਰ ਲਿਓ।
ਠੀਕ ਹੈ ਜੀ, ਠੀਕ ਹੈ ਨਾ, ਲਿਆ ਟਰੈਕਟਰ, ਠੀਕ ਹੈ ਜੀ।
ਆਹ ਵੀਰ ਨੇ ਟਰੈਕਟਰ ਲਿਆ ਅੱਜ, ਟੱਬਰ ਦਾ ਸਾਰਾ ਆਪਣਾ ਹੀ ਤਾਂ ਇਹ
ਇਹਦਾ ਟਾਇਲ ਦਾ ਕੰਮ ਹੈ,
ਇੰਟਰਲੋਕ ਦਾ ਕੰਮ ਹੈ ਨਾ ਹਨਾ?
ਇੰਟਰਲੋਕ ਦਾ।
ਇੰਟਰਲੋਕ ਦਾ ਕੰਮ।
ਓਕੇ ਜੀ, ਠੀਕ ਹੈ ਜੀ,
ਜੇ ਕੋਈ ਲੋੜ ਹੋਵੇ ਇੱਟਾਂ ਦੀ, ਇੰਟਰਲੋਕ, ਉਹ ਵੀ ਦੱਸ ਦੇਣ, ਕੋਈ ਗੱਲ ਨਹੀਂ, ਜਾਇਜ਼ ਰੇਟ, ਕੰਮ ਵਧੀਆ।
ਠੀਕ। ਕਿੱਥੇ ਹੈ ਜੀ, ਕਿਹੜੇ ਪਿੰਡ ਦਾ ਕੰਮ ਆ?
ਸਿੰਘ ਮੇਨ ਹਾਈਵੇ ਤੇ ਹੀ, ਜਦ ਆਪਾਂ ਕਰਾਲੀ ਨੂੰ ਜਾਂਦੇ ਆ ਖੱਬੇ ਪਾਸੇ ਆ।
ਸਿੰਘ ਜੀ, ਠੀਕ, ਮੇਨ ਹਾਈਵੇ ਤੇ, ਠੀਕ ਹੈ, ਓਕੇ ਜੀ,
ਆਪਣੇ ਘਰੇ ਚੱਲ ਰਿਹਾ ਕੰਮ, ਬਹੁਤ ਵਧੀਆ ਕੰਮ ਕਰਦੇ ਆ, ਜੈਨੂਇਨ ਕੰਮ ਆ, ਵਧੀਆ ਸਫਾਈ ਵਾਲਾ ਕੰਮ ਕਰਦੇ ਆ।
ਬਹੁਤ ਵਧੀਆ।
ਠੀਕ ਹੈ ਜੀ।
ਕੋਈ ਕੰਪਲੇਂਟ ਵਾਲਾ ਕੰਮ ਨਹੀਂ ਹੈ, ਵਧੀਆ ਕੰਮ ਕਰਦੇ।
ਜਿਹੜੀ ਅਸਲੀ ਗੱਲ ਦੱਸਣੀ ਹੁੰਦੀ, ਟੱਬਰ ਤਾਂ ਸਾਰਾ ਆਪਣਾ ਹੀ ਤਾਂ ਅੱਜ।
ਅੱਛਾ ਜੀ,
ਕਹਿੰਦੇ ਜੇ ਕੋਈ ਤੀਆ ਮਰ ਜਾਵੇ ਕੋਈ ਗੱਲ ਨਹੀਂ, ਪਿਆ ਘਾਟਾ ਪਾ ਜਾਵੇ ਤਾਂ ਦੁੱਖ ਨਹੀਂ ਹੁੰਦਾ।
ਹਾਂ, ਦੁੱਖ ਨਹੀਂ ਹੁੰਦਾ, ਹਾਂ,
ਅੱਜ ਤਾਂ ਆਪਣੇ ਨੇ ਕਸਾਈ ਇੰਨੀ ਕਰੀ ਵੀ 2.5 ਘੰਟੇ ਹੋ ਗਏ ਸੌਦਾ ਹੁੰਦੇ ਨੂੰ।
ਬਹੁਤ ਔਖਾ ਹੋ ਜਾਂਦਾ।
ਜਿੰਨਾ ਟਰੈਕਟਰ ਆਪਾਂ ਨੂੰ ਪਿੱਛੇ ਤੇ ਆਉਂਦਾ, ਪਹਿਲਾਂ ਉਹਦੇ 25,000 ਹੇਠਾਂ ਬਹਿ ਗਏ, ਫਿਰ 2-2000, ਕਦੇ 500, ਕਦੇ 1000।
ਹਾਂ ਜੀ, ਅੱਛਾ ਜੀ, ਹਾਂ
ਚਲੋ ਉਹ ਵੀ ਨਿਬੜ ਗਿਆ ਗੱਲ।
ਹਾਂ ਜੀ,
ਤੇ ਬਾਈ ਨੇ ਇੱਕ ਮੈਂ ਟਰੈਕਟਰ ਦਿੱਤਾ ਤਾਂ ਸ਼ਾਇਦ 7-8 ਸਾਲ ਹੋ ਗਏ ਹੋਣਗੇ।
ਠੀਕ ਹੈ ਜੀ,
ਸਾਡੀ ਬੜੀ ਗੱਲ ਕਹੂੰਗਾ ਮੈਂ ਤਾਂ ਆਪਣੀ, ਜਿੰਨੇ ਤਾਂ ਪਹਿਲਾਂ ਦਿੱਤਾ ਤਾਂ 7 ਸਾਲ ਪਹਿਲਾਂ, ਉਹਦੇ 2500 ਰੁਪਏ 'ਚ ਮਹਿੰਗਾ ਕੱਟਿਆ।
ਓਕੇ ਜੀ। ਅੱਛਾ, ਜਿੰਨੇ ਦਾ ਪਹਿਲਾਂ ਦਿੱਤਾ ਤਾ।
ਹਾਂ, 7 ਸਾਲ ਪਹਿਲਾਂ।
ਦੂਆ ਮਹਿੰਗਾ ਹੋ ਗਿਆ।
ਉਹ 7 ਸਾਲ ਪਹਿਲਾਂ 3500 ਰੁਪਏ ਰੇਟ ਤਾਂ, ਹੁਣ ਰੇਟ ਵੀ 6500 ਹੋ ਗਿਆ।
ਨਹੀਂ, ਉਹ ਹੁਣ ਵੀ 35 ਹੈ, ਹੁਣ ਵੀ 35 ਹੈ।
ਇੱਧਰ ਆ, ਛੋਟਾ ਭਾਈ ਕਹਿੰਦਾ, ਭਤੀਜਾ ਲੱਗਦਾ ਮੇਰਾ।
ਹਾਂਜੀ।
ਇਹ ਕਹਿੰਦਾ 10,000 ਵਾਧਾ ਦੋ। ਅੱਛਾ। ਜਾਂ ਸੱਤ ਲਿਆ ਨੂੰ ਘਟਾਉਂਦੇ ਸਾਨੂੰ, ਆਪਣੇ ਦਾ ਵਾਧਾ ਭਾਲਦੇ ਆ।
ਉਹ ਮਹਿੰਗਾ ਹੋ ਗਿਆ। ਇਹਨੇ ਬਾਈ ਨੇ ਥੋੜਾ ਵੱਧ ਜ਼ੋਰ ਮਾਰਿਆ।
ਵੱਧ ਮਾਰਿਆ। ਚਲੋ ਕੋਈ ਨਹੀਂ, ਆਪਣੇ ਟੱਬਰ ਸਾਰਾ ਕੁਝ ਹੈ ਨਾ ਜੀ ਗੱਲ। ਬਾਕੀ ਛੋਟੇ ਭਾਈ ਨੂੰ ਮੁਬਾਰਕਾਂ ਬਹੁਤ ਬਹੁਤ, ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਠੀਕ ਹੈ ਜੀ।
ਠੀਕ ਹੋ ਗਿਆ।
ਚਲੋ ਠੀਕ ਹੈ ਜੀ,
ਹਾਂਜੀ, ਧੰਨਵਾਦ। ਮੁਬਾਰਕ।
ਲਓ ਜੀ, ਅਗਲੀ ਵੀਡੀਓ ਕਰਾਂਗੇ ਇਹਨੂੰ ਚਲਾ ਕੇ। ਉਦੋਂ ਤੱਕ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।